ਓਕੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਬੂਤਰਾਂ ਭਰਾਵਾਂ ਨੂੰ। ਅੱਜ ਸ਼ਰਤ ਸੀਗੀ ਇੱਕ ਜੋਗਿੰਦਰ ਪਾਰਟੀ ਤੇ ਕਾਲੇ ਖਾਂ ਪਾਰਟੀ ਦੀ। ਜੋਗਿੰਦਰ ਪਾਰਟੀ ਦਾ ਸਾਡਾ ਆਪਣਾ ਗੁੱਡਾ ਰਵੀ ਦਾ ਸੀਗਾ ਤੇ ਕਾਲੇ ਖਾਂ ਪਾਰਟੀ ਤੋਂ ਉੱਧਰੋਂ ਬਿੱਟੂ ਸੀਗਾ ਮੁੰਡਾ ਭਾਰਤ ਕਲੋਨੀ ਤੋਂ। ਤੇ ਸ਼ਰਤ ਬਹੁਤ ਬੜੀ ਵਧੀਆ ਉੜੀ ਆ। ਜਦੋਂ ਪਹਿਲਾਂ ਕਬੂਤਰ ਬਿੱਟੂ ਦੇ ਛੱਡੇ ਸੀਗੇ, ਬਿੱਟੂ ਦੇ ਕਬੂਤਰਾਂ ਦਾ ਕੋਈ ਟਾਈਮ ਨਹੀਂ ਸੀਗਾ, ਟੁੱਟ ਗਏ ਸੀ ਕਬੂਤਰ। ਤੇ ਦੁਬਾਰਾ ਅੱਜ ਕਬੂਤਰ ਛੱਡਿਆ ਰਵੀ ਦੇ, ਦੂਜੀ ਵਾਰੀ ਉਹ ਕਬੂਤਰ ਛੱਡੇ ਨੇ ਦੂਜੇ ਟਾਈਮ 'ਚ। ਟਾਈਮ ਬਾਰਾਂ ਵਜੇ ਦਾ ਹੁੰਦਾ, ਪਰ ਚਲੋ ਆਉਣ ਜਾਣ ਤੇ ਲੇਟ ਹੋ ਗਏ ਅਸੀਂ। ਕਬੂਤਰ ਬਾਰਾਂ ਪੱਚੀ ਤੇ ਛੱਡੇ ਸੀ,
ਬਾਰਾਂ ਚਾਲੀ
ਬਾਰਾਂ ਚਾਲੀ ਤੇ, ਬਾਰਾਂ ਚਾਲੀ ਦੇ ਕਬੂਤਰ ਛੁੱਟੇ ਸੀਗੇ। ਬਾਰਾਂ ਚਾਲੀ ਤੇ ਪਹਿਲੀ ਪੱਟੀ ਕਬੂਤਰਾਂ ਸੋਲਾਂ ਮਿੰਟ ਸੀ। ਜਸਟ ਥੋੜਾ ਜਿਹਾ ਫਰਕ ਰਹਿ ਗਿਆ ਫਾਇਦਾ ਤੋਂ ਪਿ- ਪਿਛਲੇ ਪਾਸੇ ਦੋ ਕਬੂਤਰ ਤੇ ਇੱਕਦਮ ਅੱਗੇ ਤੇ ਦੋ ਪਿੱਛੇ, ਅੱਗੇ ਪਿੱਛੇ ਹੋ ਗਏ। ਫਿਰ ਉਸ ਤੋਂ ਬਾਅਦ ਦੂਜੀ ਪੱਟੀ ਸੱਤ ਮਿੰਟ ਦੀ ਸੀ। ਸੱਤ ਮਿੰਟ ਤੋਂ ਉਹ ਇੱਕ ਕਬੂਤਰ ਸਾਡਾ ਥੋੜਾ ਜਿਹਾ ਫਿਰ ਉਹ ਪਿੱਛੇ ਰਹਿ ਗਿਆ। ਤੀਜੀ ਪੱਟੀ ਫਿਰ ਨੌਂ ਮਿੰਟ ਦੀ ਆ, ਤੀਜੀ ਪੱਟੀ ਫਿਰ ਨੌਂ ਮਿੰਟ ਦੀ ਆ। ਤੇ ਬਹੁਤ ਸੋਹਣਾ ਕੰਮ ਕਰਿਆ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਇਹ ਸ਼ਰਤ ਰਵੀ ਦੀ ਪਹਿਲੀ ਸ਼ਰਤ ਸੀ ਸਾਡੀ,
ਨਵੇਂ ਘਰ ਤੋਂ ਪਹਿਲੀ ਸ਼ਰਤ ਹੈ।
ਨਵੇਂ ਘਰ ਤੋਂ ਰਵੀ ਦੀ ਰਵੀ ਦੀ ਪਹਿਲੀ ਸ਼ਰਤ ਸੀ ਇਹ। ਰਵੀ ਅਹ ਸ਼ਗੀਰਦਾ ਸਰਦਾਰ ਲਾਲ ਚੰਦ ਸਿੱਧੂ ਜੀ ਦਾ ਡੈਡੀ ਦਾ ਸ਼ਗੀਰਦਾ, ਤੇ ਪਹਿਲੀ ਸ਼ਰਤ ਨੂੰ ਬਹੁਤ ਵਧੀਆ ਕੰਮ ਕਰਿਆ ਕਬੂਤਰਾਂ ਨੇ। ਤੇ ਉਰੇ ਇਹ ਗੱਲ ਦੱਸਣੀ ਜ਼ਰੂਰੀ ਹੈ, ਇਹ ਖੁੱਡਾ ਉਸਤਾਦ ਸਵਰਗਵਾਸੀ ਸਾਡੇ ਗੁੱਡੂ ਚਾਚਾ ਜੀ ਦਾ, ਜਿਹੜੇ ਪਹਿਲਾਂ ਧੀਰੂ ਨਗਰ ਤੋਂ ਕਾਫੀ ਸ਼ਰਤਾਂ ਉੜੀਆਂ ਨੇ ਤੇ ਅੱਜ ਹੁਣ ਸਮਝ ਲਓ ਵੀ ਬਹੁਤ ਟਾਈਮਾਂ ਬਾਅਦ ਗੁੱਡੂ ਚਾਚੇ ਦੇ ਕੋਠੇ ਤੋਂ ਸ਼ਰਤ ਉੜੀ ਆਏ। ਮੈਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਜੋਗਿੰਦਰ ਪਾਰਟੀ।
ਜੋਗਿੰਦਰ ਪਾਰਟੀ, ਜੋਗਿੰਦਰ ਪਾਰਟੀ।